Punjab ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਨੇ ਜਿੱਥੇ ਕਹਿਰ ਮਚਾਇਆ ਹੋਇਆ, ਉੱਥੇ ਹੀ ਫਿਲੌਰ ਦੇ ਨਜ਼ਦੀਕ ਆਉਂਦੇ ਪਿੰਡ ਤਲਵਣ ਦੇ ਸੰਗਵਾਲੀ ਦੇ ਵਿੱਚ ਸਤਲੁਜ ਨਦੀ ਦਾ ਪਾਣੀ ਨੇ ਵੀ ਆਤੰਕ ਮਚਾਉਣਾ ਸ਼ੁਰੂ ਕਰ ਦਿੱਤਾ ਹੈ, ਜਿੱਥੇ ਕਿ ਪਾਣੀ ਦੇ ਵਾਧੇ ਪੱਧਰ ਦੇ ਕਾਰਨ ਨੇੜਲੇ ਪਿੰਡਾਂ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਨਦੀ ਦੇ ਕਿਨਾਰੇ ਲੱਗੇ ਬੰਨ ਦੇ ਵਿੱਚ ਦਰਾੜ ਪੈਣੀ ਸ਼ੁਰੂ ਹੋ ਗਈ, ਜੋ ਕਿ ਖਤਰੇ ਦਾ ਕਾਰਨ ਬਣੀ। ਉੱਥੇ ਹੀ ਮੌਕੇ ਦੇ ਉੱਤੇ ਪਹੁੰਚੀ MLA Inderjit Kaur Mann ਅਤੇ ਕਿਸਾਨ ਦਾ ਅਜਿਹਾ ਪੰਗਾ ਪੈ ਗਿਆ ਕਿ ਬੀਬੀ ਵੀ ਫਿਰ ਗੁੱਸੇ ਦੇ ਵਿੱਚ ਗਰਮ ਹੋ ਗਈ ਤੇ ਕਹਿ ਦਿੱਤਾ ਕਿ ਅਜਿਹੇ ਬੰਦਿਆਂ ਨੂੰ ਇੱਥੋਂ ਬਾਹਰ ਕਰ ਦਿੱਤਾ ਜਾਵੇ, ਜੋ ਕਿ ਸਿਰ ਦੇ ਉੱਤੇ ਹਰੇ ਰੰਗ ਦੀਆਂ ਪੱਗਾਂ ਬੰਨ੍ਹ ਕੇ ਇੱਥੇ ਦਲਾਲੀ ਕਰਦੇ ਨੇ। ਜਿਸ ਤੋਂ ਬਾਅਦ ਬੀਬੀ ਖੂਬ ਗੁੱਸੇ ਦੇ ਵਿੱਚ ਭੜਕਦੀ ਨਜ਼ਰ ਆਈ ਅਤੇ ਫਿਰ ਉਸਨੇ ਕਹਿ ਦਿੱਤਾ ਕਿ ਸਾਨੂੰ ਤੁਹਾਡੇ ਸਰਟੀਫਿਕੇਟ ਦੀ ਲੋੜ ਨਹੀਂ, ਤੁਸੀਂ ਰੋਟੀਆਂ ਸੇਕਣੀਆਂ ਨੇ ਤਾਂ ਕਿਤੇ ਹੋਰ ਜਾ ਕੇ ਸੇਕੋ। ਦੇਖੋ ਫਿਰ ਬੀਬੀ ਦਾ ਕਿਵੇਂ ਕਿਸਾਨ ਦੇ ਨਾਲ ਪੰਗਾ ਪਿਆ ਤੇ ਫਿਰ ਬੀਬੀ ਗੁੱਸੇ ਦੇ ਵਿੱਚ ਕੀ ਕੀ ਭੜਕੀ।
ਬਹੁਤ ਤੁਹਾਡਾ ਨਹੀਂ, ਮੇਰੀ
ਇੱਕ ਮੈਂ ਤੁਹਾਨੂੰ ਬੇਨਤੀ ਕਰ ਲਵਾਂ। ਮੇਰੀ ਪਹਿਲਾਂ ਮੈਂ ਪਹਿਲਾਂ ਕਰ ਲਵਾਂ, ਮੈਂ ਪਹਿਲਾਂ ਕਰ ਲਵਾਂ। ਦੇਖੋ, ਤੁਹਾਡੀ ਸੇਵਾਦਾਰ ਆ, ਤੁਹਾਡੀ ਧੀ ਆ, ਨਾ ਮੈਂ ਪਿੱਛੇ ਹਟੀ ਆ, ਨਾ ਪੂਰੇ ਸਾਲ ਦੇ ਵਿੱਚ, 2 ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਨ ਟੁੱਟਿਆ, ਨਾ ਇਹ ਆ ਕਿ ਮੈਂ ਇਸ ਬੰਨ ਦੀ ਸਾਰ ਨਹੀਂ ਲਈ। ਇਹ ਕੁਦਰਤ ਦੀ ਕਰੋਪੀ ਆ, ਕੋਈ ਤੱਤਾ ਸਵਾਲ ਨਾ ਕਰਿਓ, ਕੋਈ ਇਹੋ ਜਿਹੀ ਗੱਲ ਨਾ ਕਰਿਓ।
ਨਹੀਂ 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 ਨਹੀਂ।
ਅਸੀਂ ਸਾਰੇ ਜਿਹੜੇ ਆ, ਇਸ ਜਿਹੜੀ ਮੁਸੀਬਤ ਆਪਣੇ ਤੇ ਆਈ, ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ ਜੀ।
ਦੇਖੋ, ਅਸੀਂ ਜ਼ਿੰਮੇਵਾਰ ਤੁਹਾਡੇ ਘਰ ਬੰਦੇ ਅਸੀਂ।
ਜੀ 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 ਜੀ
ਮੈਂ ਅੱਜ ਜ਼ਿਲ੍ਹਾ ਪ੍ਰਧਾਨ jalandhar ਡੀਕ ਜੋ ਕਰਦੇ ਸਰਪੰਚ ਪਿੰਡ ਭਾਰ ਸਿੰਘਪੁਰਾ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਕੰਮ ਹੁਣ ਹੋ ਰਿਹਾ, ਇਹ ਕੰਮ ਅੱਜ ਤੋਂ ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ।
ਜੀ।
ਇਹ ਐਤਕੀ ਨਵਾਂ ਨਹੀਂ ਹੋਇਆ, ਪਿਛਲੇ ਸਰਕਾਰਾਂ ਦਾ ਵੀ ਹੁੰਦਾ। ਇਹ ਅਸੀਂ ਜੇ ਤੁਸੀਂ ਕਹੋਗੇ ਤੁਹਾਡੇ ਵੇਲੇ ਹੁੰਦਾ, ਪਿੱਛੇ ਵੀ ਹੁੰਦਾ ਆ, ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਆ। ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ, ਜੇ ਇੱਕ ਸਾਲ ਨਹੀਂ ਦੂਸਰਾ ਆਉਣੇ ਆ। ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰ ਰਹੇ? ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ, ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ, ਬਾਕੀ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਖੜੀਆਂ ਆ ਕੇ ਇੱਥੇ ਲੋਕ ਕਰ ਰਹੇ ਕੰਮ।
ਨਹੀਂ ਨਹੀਂ ਜੀ, ਨਗਰ ਪੰਚਾਇਤ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦਿੰਦੀ ਜਵਾਬ।
ਇੱਕੋ ਹੀ ਹੈ ਜੀ, ਇੱਕੋ ਹੀ, ਇੱਕੋ ਹੀ, ਇੱਕੋ ਹੀ, ਇੱਕੋ ਹੀ ਹੈ ਜੀ, ਇੱਕੋ ਹੀ, ਇੱਕੋ ਹੀ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਨਹੀਂ ਨਹੀਂ, ਇੱਕੋ ਹੀ ਹੈ ਜੀ, ਸਾਨੂੰ ਪਤਾ।
ਤੁਹਾਡੇ ਚਲੋ ਤੁਹਾਡਾ ਸਵਾਲ ਮੇਰੇ ਕੋਲ ਆ ਗਿਆ, ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ, ਤੁਸੀਂ ਜ਼ਿਲ੍ਹੇ jalandhar ਦੇ ਹੋ, ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਹੋ।
ਹਾਂਜੀ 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 ਹਾਂਜੀ
ਨੰਬਰ 1, ਇੱਥੇ ਪਿਛਲੇ 2 ਸਾਲ ਤੋਂ ਕੰਮ ਚੱਲ ਰਿਹਾ।
ਹਾਂਜੀ।
ਇੱਥੇ ਦੇ ਜਿਹੜੇ ਬਸ਼ਿੰਦੇ ਨੇ, ਜ਼ਿਮੀਂਦਾਰ, ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ। ਦਰਿਆ ਦੇ ਅੰਦਰ ਪੂਰਾ ਕਿਲੋ 1.5 ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ।
ਮੈਡਮ ਜੀ, ਮੇਰਾ ਵੀ ਇਹੀ ਏਰੀਆ ਆ, ਏਰੀਆ ਮੇਰਾ ਵੀ ਇਹੀ ਆ।
ਸੁਣ ਲਓ ਜੀ ਗੱਲ, ਸੁਣ ਲਓ ਜੀ ਮੇਰੀ ਗੱਲ। ਫਿਰ ਤੁਸੀਂ ਆਉਨੇ ਹੋ ਨਾ, ਤੁਸੀਂ ਨੋ ਨੋ ਨੋ, ਤੁਸੀਂ ਉਦੋਂ ਆਉਨੇ ਹੋ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ।
ਹਾਂਜੀ ਹਾਂਜੀ, ਮੈਂ ਸਾਰੇ ਏਰੀਆ ਸਾਰਾ ਮੇਰਾ ਹੀ ਇਹ ਜੀ। ਨਹੀਂ ਨਹੀਂ, ਤੇ ਮੈਡਮ ਤੁਸੀਂ ਵੀ ਤਾਂ ਉਦੋਂ ਹੀ ਆਉਣੇ ਆ, ਤੁਸੀਂ ਕਿਹੜਾ ਪਹਿਲਾਂ ਆਉਣੇ?
ਨਹੀਂ, ਮੈਂ ਨਹੀਂ, ਤਾਂ ਬਿਲਕੁਲ ਨਹੀਂ, ਨਾ ਬਿਲਕੁਲ ਨਹੀਂ।
ਉਹ ਸਾਡਾ ਫਰਜ਼ ਨਹੀਂ, ਤੁਹਾਡਾ ਸਰਕਾਰ ਦਾ ਫਰਜ਼ ਆ, ਉਹ ਤੁਹਾਡਾ ਸਰਕਾਰ ਦਾ ਫਰਜ਼।
ਤੁਸੀਂ ਪੁੱਛੋ ਜ਼ਿਮੀਂਦਾਰਾਂ ਨੂੰ। ਨਾ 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 ਨਾ, ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ।
ਫੇਰ ਆ ਆਫਤ ਨਹੀਂ ਆਉਣੀ ਸੀ, ਫੇਰ ਆਫਤ ਨਹੀਂ ਆਉਣੀ ਸੀ ਤੇ ਜੇ ਤੁਸੀਂ ਪਹਿਲਾਂ ਇਹ ਸਰਕਾਰ ਦਾ ਕੰਮ ਹੈ, ਸਾਡਾ ਨਹੀਂ।
ਇੱਥੇ ਸਾਰਾ ਕੰਮ ਪਿਛਲੇ 2 ਸਾਲ ਤੋਂ ਤੁਸੀਂ ਕੀ ਕਰਨਾ ਹੈ? ਫਿਰ ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ।
ਇਹ ਸਰਕਾਰ ਦਾ ਕੰਮ ਹੈ। ਕੀ ਕਰ ਰਹੇ? ਕੁਝ ਵੀ ਨਹੀਂ ਕਰ ਰਹੇ ਤੁਸੀਂ।
ਕੀ ਨਹੀਂ ਕਰ ਰਹੇ?
ਸਾਨੂੰ ਤਾਂ ਢਾਹ ਲੱਗੀ ਆ ਇੱਥੇ, ਸਾਰੇ ਬੰਨ ਟੁੱਟੇ ਪਏ ਆ।
ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ।
ਕੀ ਕਰ ਰਹੇ ਤੁਸੀਂ?
ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ।
ਕੀ ਕਰ ਰਹੇ ਤੁਸੀਂ?
ਚਲੋ ਚਲੋ, ਹੋ ਗਿਆ ਤੁਹਾਡਾ।
ਕੀ ਕਰ ਰਹੇ ਤੁਸੀਂ?
ਚਲੋ ਨਿਕਲੋ, ਚਲੋ ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ।
ਕੀ ਕਰ ਰਹੇ ਤੁਸੀਂ? ਕੁਝ ਨਹੀਂ ਕਰ ਰਹੇ ਤੁਸੀਂ। ਕੁਝ ਨਹੀਂ ਕਰ ਰਹੇ ਤੁਸੀਂ।
ਅਸੀਂ ਕਰ ਰਹੇ ਹਾਂ ਕੰਮ ਇੱਥੇ।
ਕਰ ਰਹੇ ਮੈਂ ਕੁਝ ਨਹੀਂ ਕਰ ਰਹੇ।
ਮੈਂ ਕਹਿੰਦੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ।
ਨਹੀਂ, ਇੱਕ ਆ ਸੁਣ ਲਓ, ਆ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ, ਇਹ ਆਹ ਲੋਕਾਂ ਦੀ ਗੱਲ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ।
ਮੈਂ ਇੱਥੇ ਰਹਿੰਦੀ ਆ। ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ।
ਨਹੀਂ, ਅਸੀਂ ਰੋਟੀਆਂ ਨਹੀਂ ਸੇਕਣੇ, ਇਹ ਸਾਡੀ ਪਬਲਿਕ ਹੈ।
ਨਿਕਲੋ, ਚਲੋ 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 ਚਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ ਡਰਾਮਾ।
ਹੋਰ ਕੀ ਕਰਨਾ ਹੈ? ਕੰਮ ਕਰ
ਕੰਮ ਕਰਨ ਦਿਓ ਬੰਦਿਆਂ ਨੂੰ, ਕੰਮ ਕਰਨ ਦਿਓ ਬੰਦਿਆਂ ਨੂੰ। ਇੱਥੇ ਆਏ ਵੱਡੇ ਇੱਥੇ ਚੌਧਰੀ ਬਣ ਕੇ। ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇਹਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕਿਸੇ ਦੀ ਹਿੱਸੇਦਾਰੀ ਨਹੀਂ, ਲੈਣਾ ਨਹੀਂ ਕਿਸੇ ਨੇ, ਦੇਣਾ ਨਹੀਂ। ਇੰਨੇ ਦਿਨਾਂ ਦੇ ਕਿੱਥੇ ਆ? ਮੈਂ ਤੁਹਾਡੇ ਲਾਈਵ ਚੱਲਦਾ, ਮੈਂ ਇਹਨਾਂ ਨੂੰ ਇੱਥੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਹਨੇਰੀ ਆਈ ਪਈ, ਹੜ੍ਹ ਆਇਆ ਪਿਆ, ਕਿੱਥੇ ਤੁਹਾਡੀਆਂ ਸੰਸਥਾਵਾਂ, ਕਿੱਥੇ ਤੁਹਾਡੀਆਂ ਪਾਰਟੀਆਂ, ਕਿੱਥੇ ਸੇਵਾ ਕਰਦੀਆਂ?
ਜਿਹੜਾ ਹੁਣ ਪਰਲੇ ਪਾਸੇ ਟੁੱਟਦਾ, ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਹੁਣ।
ਨਹੀਂ ਨਹੀਂ, ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ?
ਨਹੀਂ, ਸਿਰਫ ਇਹ ਸਿਆਸਤ ਕਰਨ ਆਏ ਆ, ਲੁੱਟ ਲੁੱਟ ਕੇ ਖਾ ਗਏ ਲੋਕਾਂ ਨੂੰ ਇਹ।
ਇੱਥੇ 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 ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
20 20 ਚੱਕਰ ਤਕਰੀਬਨ ਸਾਲ ਦੇ ਵਿੱਚ ਕਿਸੇ MLA ਨਹੀਂ ਲਾਇਆ ਇੱਥੇ।
ਬਹੁਤ ਹੋ ਗਿਆ। ਮੈਂ ਹਰ ਵੇਲੇ ਬੰਨ੍ਹ ਤੇ ਰਹਿੰਦੀ ਆ, ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ।
ਘੰਟੇ ਦੇ ਵਿੱਚ ਆ ਜਾਂਦੇ, ਘੰਟੇ ਦੇ ਵਿੱਚ।
ਘੱਟੋ ਘੱਟ 5 ਕਰੋੜ ਰੁਪਈਆ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ।
ਉੱਥੇ ਹੀ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਉਹ ਤੁਸੀਂ ਆਪ ਹੀ ਸੁਣ ਲਓ।
ਇੱਕ ਨੋਚ ਜਿਹੜੀ ਆ ਉਹ ਅੱਗੇ ਤੱਕ ਲੱਗੀ ਹੋਈ, ਉਹ ਜ਼ਰੂਰ ਪਾਣੀ ਦੇ ਵਿੱਚ ਰਹਿ ਗਈ ਆ, ਉਹਨੂੰ ਸੇਫ ਕਰਨ ਦੇ ਯਤਨ ਕੀਤੇ ਜਾ ਰਹੇ। ਅਦਰਵਾਈਜ਼ ਪੂਰਾ ਬੰਨ ਬਿਲਕੁਲ ਠੀਕ ਠਾਕ ਹੈ, ਸੇਫ ਹੈ, ਕਿਤੇ ਕੋਈ ਦਿੱਕਤ ਨਹੀਂ ਹੈ ਔਰ ਇਹ ਵੀ ਪਰਮਾਤਮਾ ਕਿਰਪਾ ਕਰੂਗਾ, ਸਭ ਠੀਕ ਠਾਕ ਹੈ। ਬਾਕੀ ਹਲਕਾ ਜਿਹੜਾ ਹੈਗਾ ਕੋਈ ਤਕਰੀਬਨ 50-55 ਪਿੰਡ ਜਿਹੜੇ ਆ ਉਹ ਕਾਲੀ ਚਿੱਟੀ ਵੇਈਂ ਦੀ ਭੇਟ ਚੜ੍ਹੇ ਆ, ਪਾਣੀ ਆਇਆ। ਉਹ ਵੀ ਪਿੰਡਾਂ ਦੇ ਅੰਦਰਲੇ ਪਾਸੇ ਬੜਾ ਘੱਟ 20% ਜਿਹੜੇ ਲੋਕ ਨੇ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਹੋਇਆ, ਲੇਕਿਨ ਪਿੰਡ ਜਿਹੜੇ ਉਹ ਪਾਣੀ ਦੇ ਨਾਲ ਘਿਰ ਗਏ ਹੋਏ ਆ, ਸੰਪਰਕ ਟੁੱਟੇ ਹੋਏ ਆ ਬਹੁਤ ਸਾਰੇ ਪਿੰਡਾਂ ਦੇ। ਕੱਲ੍ਹ ਅਸੀਂ ਪੂਰਾ ਦਿਨ ਉਹਨਾਂ ਏਰੀਆਜ਼ ਦੇ ਵਿੱਚ ਰਹੇ ਹਾਂ। ਰਾਤ ਨਕੋਦਰ ਦੇ ਕੁਛ ਏਰੀਆਜ਼ ਜਿਹੜੇ ਗਰੀਬ ਬਸਤੀਆਂ, ਉਹਨਾਂ ਦੇ ਵਿੱਚ ਵੀ ਪਾਣੀ ਆ ਗਿਆ। ਰਾਤ ਅਸੀਂ 12 ਵਜੇ ਤੱਕ ਉਹਨਾਂ ਲੋਕਾਂ ਦੇ ਨਾਲ ਸੀ। ਸਵੇਰ ਦੇ ਫੇਰ ਚੱਲੇ ਹੋਏ ਆ। ਕੁਛ ਥਾਵਾਂ ਦੇ ਉੱਤੇ ਨੈਸ਼ਨਲ ਹਾਈਵੇ ਦੇ ਕਰਕੇ ਇੱਕ ਟੱਕਰ ਲੱਗੀ ਹੋਈ, ਜਿਹਦਾ ਕਰਕੇ ਸਾਡੇ ਪਾਣੀ ਉੱਧਰ ਵੱਧ ਗਿਆ ਹੋਇਆ, ਆਲੋਵਾਲ, ਸਿਆਣੀਵਾਲ, ਢੇਰੀਆਂ ਵਗੈਰਾ ਪਿੰਡਾਂ ਦੇ ਵਿੱਚ। ਉਹਦੇ ਵਾਸਤੇ ਵੀ ਸਵੇਰੇ ਨੈਸ਼ਨਲ ਹਾਈਵੇ ਵਾਲਿਆਂ ਤੋਂ ਡੀਸੀ ਸਾਹਿਬ ਖੁਦ ਮੌਕਾ ਦੇ ਕੇ ਗਏ ਨੇ। ਔਰ ਹੁਣ ਜਿਹੜਾ ਹੈ ਸਾਡੇ ਕੁਛ ਸੰਪਰਕ ਟੁੱਟਾ ਹੋਇਆ ਪਿੰਡਾਂ ਦਾ, ਕਾਂਗੜਾ, ਸਿਹਾਰੀਵਾਲ, ਸੀਓਵਾਲ, ਸਰਾਏ ਖਾਮ ਵਗੈਰਾ, ਉਹਨਾਂ ਪਿੰਡਾਂ ਦੇ ਵਿੱਚ ਹੁਣ ਵਿਜ਼ਿਟ ਕਰਨੀ ਹੈ। ਔਰ ਨਕੋਦਰ ਦੇ ਵਿੱਚ ਜਿਹੜੀਆਂ ਗਰੀਬ ਬਸਤੀਆਂ, ਉੱਥੇ ਉਹਨਾਂ ਲੋਕਾਂ ਨੂੰ ਤਰਪਾਲਾਂ ਵਗੈਰਾ ਸਭ ਤੋਂ ਵੱਧ ਜ਼ਰੂਰਤ ਜਿਹੜੀ ਆ, ਅਸੀਂ ਤਰਪਾਲਾਂ ਡਿਸਟ੍ਰੀਬਿਊਟ ਕਰ ਰਹੇ ਹਾਂ। ਕੋਈ 6-7 ਹਜ਼ਾਰ ਤਰਪਾਲ ਵੀ ਜਿਹੜੀ ਡਿਸਟ੍ਰੀਬਿਊਟ ਕਰ ਦਿੱਤੀ ਹੋਈ ਆ, ਹੋਰ ਕਰ ਰਹੇ ਹਾਂ। ਇਹੀ ਇੱਕੋ ਇੱਕ ਸਾਡੇ ਕੋਲ ਇਸ ਵੇਲੇ ਹਥਿਆਰ ਆ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਬਾਲਿਆਂ ਵਾਲੇ ਮਕਾਨ ਨੇ, ਉਹ ਲੋਕਾਂ ਦੇ ਚੋ ਰਹੇ, ਅਸੀਂ ਉਹਨਾਂ ਨੂੰ ਸੇਫ ਕਰ ਰਹੇ ਹਾਂ ਕਿ ਐਟਲੀਸਟ ਆਪਣੇ ਘਰਾਂ ਦੇ ਵਿੱਚ ਰਾਤ ਜਿਹੜੀ ਉਹ ਸੁੱਖ ਦੀ ਕੱਟ ਸਕਣ।
ਅਸੀਂ ਦੇਖਦੇ ਪਏ ਹਾਂ ਕਾਫੀ ਅਫਵਾਹਾਂ ਕਾਫੀ ਹੈ ਕਿ ਇੱਥੋਂ ਬੰਨ ਟੁੱਟ ਗਿਆ ਜਾਂ ਸੰਗੋਵਾਲ ਜਿਹੜਾ ਤੁਸੀਂ ਬੰਨ ਹੈ ਜੀ, ਉਹਦੇ ਹਾਲਾਤ ਕਿਹੋ ਜਿਹੇ, ਕਿਉਂਕਿ ਤੁਸੀਂ ਮੌਕਾ ਵਿਜ਼ਿਟ ਕਰਕੇ ਆਏ ਆ?
ਮੈਂ ਸਾਰੇ ਜਿਹੜੇ ਹੈਗੇ ਆ ਲੋਕ ਜਿਹੜੇ ਖਾਸ ਕਰਕੇ ਮੇਰੇ ਹਲਕੇ ਦੇ ਇਸ ਘੇਰੇ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਭਰੋਸਾ ਦਿਵਾਉਂਦੀ ਆ, ਉਹਨਾਂ ਨੂੰ ਇਹ ਯਕੀਨ ਦਿਵਾਉਣਾ ਚਾਹੁੰਦੀ ਆ ਕਿ ਤੁਸੀਂ ਕਿਸੇ ਅਫਵਾਹ ਦੇ ਵਿੱਚ ਨਹੀਂ ਆਉਣਾ, ਕਿਸੇ ਝੂਠੀ ਖਬਰ ਦੇ ਵਿੱਚ ਨਹੀਂ ਆਉਣਾ। ਤੁਸੀਂ ਆਪਣਾ ਕੈਮਰਾ ਘੁਮਾ ਕੇ ਦਿਖਾਓ ਕਿ ਅਸੀਂ ਬੰਨ ਤੇ ਖੜੇ ਆ। ਪਾਣੀ ਹਜੇ ਵੀ ਇੱਥੋਂ 100 ਮੀਟਰ ਦੀ ਦੂਰੀ ਤੇ ਚੱਲ ਰਿਹਾ, ਬਿਲਕੁਲ ਕਿਸੇ ਕਿਸਮ ਦਾ ਕੋਈ ਹੜ੍ਹ ਦਾ ਖਤਰਾ ਨਹੀਂ ਹੈ। ਸਿਰਫ ਇੱਕ ਪੁਆਇੰਟ ਸਾਡਾ ਜਿਹੜਾ ਨੋਚ ਆ, ਉਹ ਵੀ ਹਜੇ 100 ਮੀਟਰ ਅੱਗੇ ਤੱਕ ਅਸੀਂ ਸੇਫ ਆ। ਅਸੀਂ ਉੱਥੇ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ ਜਿਸ ਤਰੀਕੇ ਦੇ ਨਾਲ ਸਾਡਾ ਕੰਮਕਾਰ ਚੱਲਦਾ। ਔਰ ਬਿਲਕੁਲ ਦਰਿਆ ਜਿਹੜਾ ਉਹ ਸੇਫ ਹੈ, ਇੱਥੇ ਕਿਸੇ ਕਿਸਮ ਦਾ ਬੰਨ ਟੁੱਟਣ ਦਾ ਕੋਈ ਖਤਰਾ ਨਹੀਂ ਹੈ। ਸਿਰਫ ਜਿਹੜੀ ਚਿੱਟੀ ਵੇਈ ਆ ਉਹਦਾ ਪਾਣੀ ਔਰ ਜਿਹੜੀ ਪਿੱਛੋਂ ਸਾਡੀ ਇੱਕ ਕੂਲ ਆਉਂਦੀ ਆ, ਡਰੇਨ ਨਵਾਂ ਸ਼ਹਿਰ ਤੋਂ ਆਉਂਦੀ ਆ, ਉਹ ਪਾਣੀ ਜਿਹੜਾ ਆ ਸਾਡਾ ਕੁਦਰਤੀ ਫਲੋ ਨਾਲ ਵਹਿ ਕੇ ਆ ਰਿਹਾ, ਉਹ ਪਿੰਡਾਂ ਦੇ ਵਿੱਚ ਵੜ ਗਿਆ, ਉਹਦੇ ਨਾਲ ਅਸੀਂ ਦੋ ਚਾਰ ਹੋ ਰਹੇ ਆ। ਬਾਕੀ ਦਰਿਆ ਵਾਲਾ ਸਾਰਾ ਏਰੀਆ ਸਾਡਾ ਸੇਫ ਹੈ।
ਲਗਾਤਾਰ ਜਿਵੇਂ ਪਿੱਛੋਂ ਪਾਣੀ ਹੱਲੇ ਵੀ ਫਲੱਡ ਗੇਟ ਖੋਲੇ ਜਾ ਰਹੇ ਆ, ਅੱਜ ਵੀ ਪਾਣੀ ਛੱਡਿਆ, ਕੱਲ ਵੀ ਪਾਣੀ ਕਾਫੀ ਛੱਡਿਆ ਗਿਆ ਸੀਗਾ। ਉਹਨੂੰ ਲੈ ਕੇ ਅਸੀਂ ਦੇਖਦੇ ਪਏ ਤੁਹਾਡਾ ਯੂਥ ਜਿਹੜਾ ਆ ਉਹ ਆਪ ਮੁਹਾਰੇ ਲੱਗਾ ਹੋਇਆ ਪ੍ਰਸ਼ਾਸਨ ਦੇ ਨਾਲ। ਜੇ ਪਿੰਡ ਵਾਸੀ ਇੱਦਾਂ ਲੱਗੇ ਹੋਣ, ਲੱਗਦਾ ਕਿਤੇ ਨਾ ਕਿਤੇ ਮਿਲਦਾ ਬਲ ਮਿਲਦਾ ਹੈਗਾ ਪ੍ਰਸ਼ਾਸਨ ਨੂੰ।
ਬਿਲਕੁਲ ਪਾਣੀ ਜਿਹੜਾ ਨਾ ਉਹ ਬਿਲਕੁਲ ਥੋੜਾ ਥੋੜਾ ਕਰਕੇ ਛੱਡਿਆ ਜਾ ਰਿਹਾ। ਜਿਵੇਂ ਕੱਲ 1.25 ਲੱਖ ਕਿਊਸਿਕ ਪਾਣੀ ਛੱਡਿਆ ਗਿਆ ਸੀ, ਉਸ ਤੋਂ ਬਾਅਦ ਫਲੱਡ ਗੇਟ ਬੰਦ ਕੀਤੇ ਗਏ, ਉਹੀ ਪਾਣੀ ਵਹਿ ਰਿਹਾ, ਥੋੜਾ ਥੋੜਾ ਕਰਕੇ ਛੱਡਿਆ ਜਾ ਰਿਹਾ ਤਾਂ ਕਿ ਲੋਕਾਂ ਦੇ ਵਿੱਚ ਤਬਾਹੀ ਨਾ ਆਵੇ। ਔਰ ਯੂਥ ਹੀ ਨਹੀਂ, ਸਾਡਾ ਪੰਜਾਬ ਦੀ ਸਿਰਫ ਖਾਸੀਅਤ ਹੀ ਇਹੀ ਆ ਕਿ ਜਦੋਂ ਕੋਈ ਮੁਸੀਬਤ ਆਉਂਦੀ ਆ, ਇਹਨਾਂ ਦੀਆਂ ਤਾਕਤਾਂ ਜਿਹੜੀਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਐਸੀ ਇਸ ਧਰਤੀ ਨੂੰ ਤਾਕਤ ਬਖਸ਼ੀ ਹੋਈ ਲੋਕਾਂ ਨੂੰ ਬਖਸ਼ੀ, ਜਦੋਂ ਕੋਈ ਮੁਸੀਬਤ ਆਉਂਦੀ ਆ ਇਹ 10 ਗੁਣਾ ਵੱਧ ਤਾਕਤ ਦੇ ਨਾਲ ਲੋਕ ਲੱਗ ਜਾਂਦੇ, ਸਿਰ ਸੁੱਟ ਕੇ ਬੈਠਣ ਵਾਲਾ ਇੱਥੇ ਕੋਈ ਨਹੀਂ ਹੈ। ਔਰ ਇਹਨਾਂ ਤਾਕਤਾਂ ਦੇ ਨਾਲ ਨਜਿੱਠਣਾ ਸਰਕਾਰਾਂ ਦੇ ਵੱਸ ਦੀ ਗੱਲ ਨਹੀਂ, ਸਰਕਾਰਾਂ ਸਿਰਫ ਸਾਧਨ ਮੁਹੱਈਆ ਕਰਵਾ ਸਕਦੀਆਂ। ਇਹ ਜਿਹੜੇ ਨਜਿੱਠਣ ਦਾ ਕੰਮ ਆ, ਇਹ ਲੋਕ ਸ਼ਕਤੀ ਦਾ, ਇਹ ਲੋਕ ਲੱਗੇ ਹੋਏ, ਯੂਥ ਲੱਗਿਆ ਹੋਇਆ। ਯੂਥ ਬਿਲਕੁਲ ਪਰਵਾਹ ਨਹੀਂ ਕਰ ਰਿਹਾ, ਦਿਨ ਰਾਤ ਦਾ ਪੰਜਾਬ ਦੇ ਵਿੱਚ ਪੂਰੇ ਦੇ ਵਿੱਚ ਸੇਵਾ ਤੇ ਲੱਗਿਆ। ਔਰ ਮੇਰੇ ਹਲਕੇ ਦਾ ਯੂਥ ਜਿਹੜਾ ਤੁਸੀਂ ਦੇਖੋਗੇ ਕਿ ਬਈ ਜਿਵੇਂ ਪਿੱਛੇ ਕਿਹਾ ਜਾ ਰਿਹਾ ਜੀ ਯੂਥ ਨਸ਼ਈ ਹੋ ਗਿਆ, ਯੂਥ ਇਹ ਹੋ ਗਿਆ, ਤੁਸੀਂ ਕੈਮਰਾ ਘੁਮਾਓਗੇ ਤੁਹਾਨੂੰ ਮੁੰਡੇ ਦਿਸਣਗੇ ਕਿ ਕੰਮ ਕਰਨ ਵਾਲੇ ਕਿਹੜੇ ਆ ਔਰ ਕਿਹੜੇ ਮੁੰਡੇ ਜਿਹੜੇ ਸਾਡੇ ਇੱਥੇ ਕੰਮ ਕਰ ਰਹੇ ਆ। ਇਸ ਕਰਕੇ ਇਹਨਾਂ ਦਾ ਹੌਸਲਾ ਵਧਾਉਣਾ ਚਾਹੀਦਾ ਆ, ਇਹਨਾਂ ਦੇ ਮਗਰ ਹੋ ਕੇ ਇਹਨਾਂ ਦੀ ਢਾਲ ਬਣ ਕੇ ਖੜਨਾ ਚਾਹੀਦਾ ਸਾਨੂੰ ਸਾਰਿਆਂ ਨੂੰ। ਔਰ ਅਸੀਂ ਢਾਲ ਬਣ ਕੇ ਖੜੇ ਆ ਇਹਨਾਂ ਦੇ ਮਗਰ। ਬਹੁਤ ਵਧੀਆ ਤਰੀਕੇ ਨਾਲ ਸਾਰਾ ਕੰਮ ਚੱਲ ਰਿਹਾ ਔਰ ਪਰਮਾਤਮਾ ਮਿਹਰ ਕਰੂਗਾ, ਬਸ ਜੇ ਕਿਤੇ ਬਾਰਿਸ਼ ਠੱਲ ਜਾਵੇ।
ਸੋ ਦੱਸ ਦਈਏ ਕਿ ਇੱਕ ਪਾਸੇ ਤਾਂ ਪਹਿਲਾਂ ਹੀ ਲੋਕ ਹੜ੍ਹ ਦੀ ਮਾਰ ਝੱਲ ਰਹੇ ਨੇ, ਦੂਸਰੇ ਪਾਸੇ ਮੌਕੇ ਦੇ ਉੱਤੇ ਦੇਖਿਆ ਜਾ ਰਿਹਾ ਕਿ ਸਿਆਸਤ ਵੀ ਖੂਬ ਗਰਮਾਈ ਹੋਈ ਹੈ ਅਤੇ ਇਸ ਦੌਰਾਨ ਤਕਰਾਰਬਾਜ਼ੀ ਦੀਆਂ ਵੀਡੀਓਜ਼ ਵੀ ਸਾਹਮਣੇ ਆ ਰਹੀਆਂ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।